ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਰੁਕ ਰੁਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ
ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਸੋ ਅੱਜ ਅਸੀਂ ਕਮਿਊਨਿਟੀ ਸੈਂਟਰ ਵਿੱਚ ਬੱਸੀਆਂ ਦੇ ਵਿੱਚ ਖੜੇ ਹਾਂ ਤੇ ਜੋ ਇਹ ਅੱਜ ਸਾਡੇ ਕੋਲੇ ਬੱਚੇ ਖੜੇ ਨੇ, ਸੋ ਇਹਨਾਂ ਬੱਚਿਆਂ ਨੂੰ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਬਹੁਜਨ ਭੀਮ ਆਰਮੀ ਸੰਗਠਨ ਵੱਲੋਂ ਤਗਮੇ ਦਿੱਤੇ ਜਾਣੇ ਨੇ ਤੇ ਭਾਈ ਜਗਜੀਤ ਸਿੰਘ ਜੀ ਜੋ ਇਹਨਾਂ ਬੱਚਿਆਂ ਨੂੰ ਸਿਖਲਾਈ ਦਿੰਦੇ ਨੇ ਫੁੱਟਬਾਲ ਦੀ। ਸੋ ਅੱਜ ਇਹਨਾਂ ਬੱਚਿਆਂ ਨੂੰ ਸਾਡੇ ਮਹਿਲਾ ਮੰਡਲ ਦੇ ਪ੍ਰਧਾਨ ਪਰਮਜੀਤ ਕੌਰ ਤੇ ਸਾਡੇ ਉਪ ਪ੍ਰਧਾਨ ਸਤਪਾਲ ਸਿੰਘ ਸੱਤਾ, ਸਾਡੇ ਬੱਸਿਆਂ ਦੇ ਪ੍ਰਧਾਨ ਤਰਸੇਮ ਸਿੰਘ ਤੇ ਸਾਡੇ ਵਿੱਚ ਹਾਜ਼ਰ ਨੇ। ਅੱਜ ਅਸੀਂ ਇਹਨਾਂ ਬੱਚਿਆਂ ਨੂੰ ਸਨਮਾਨਿਤ ਕਰਨ ਜਾ ਰਹੇ ਹਾਂ। ਸੋ ਜਸਵੀਰ ਸਿੰਘ ਕੋਟੜਾ ਜੋ ਕਿ ਪੰਜਾਬ ਦੇ ਸੰਸਥਾਪਕ ਨੇ ਸੰਗਠਨ ਦੇ, ਇਸ ਦੇ ਭੈਣ ਸੰਤੋਸ਼ ਕੁਮਾਰੀ ਤੇ ਅਸੀਂ ਸਮੂਹ ਟੀਮ ਜਿੰਨਾ ਵੀ ਸਾਡਾ ਸੰਗਠਨ ਆ ਧੰਨਵਾਦ ਕਰਦੇ ਹਾਂ।
ਜਸਵੀਰ ਕੋਟੜਾ, ਭੈਣ ਸੰਤੋਸ਼ ਕੁਮਾਰ।
ਹੁਣ ਮੈਂ ਬੇਨਤੀ ਕਰਦਾ ਕਿ ਮਹਿਲਾ ਮੰਡਲ ਦੇ ਪ੍ਰਧਾਨ ਤੇ ਸਤਪਾਲ ਸਿੰਘ ਜੋ ਕਿ ਸਾਡੇ ਮੀਤ ਪ੍ਰਧਾਨ ਨੇ ਪੰਜਾਬ ਦੇ, ਸੋ ਅਸੀਂ ਬੇਨਤੀ ਕਰਦੇ ਹਾਂ ਕਿ ਇਹਨਾਂ ਬੱਚਿਆਂ ਨੂੰ ਮੈਡਲ ਨਾਲ ਸਨਮਾਨਿਤ ਕੀਤਾ ਜਾਵੇ।
ਨਾ ਨਾ ਨਾ।
ਬਸ ਠੀਕ ਆ।
ਫੋਟੋ ਇੱਕ ਜਗਜੀਤ ਸਿੰਘ ਦਾ ਲੈ ਲੈਣੇ ਹਨਾ।
ਤੁਸੀਂ ਐਂ ਕਰੋ, ਐਂ ਕਰੋ।
ਹਾਂ ਹਾਂ
ਆ ਬਸ ਹੁਣ
ਇੱਕ ਮਿੰਟ, ਹੁਣ ਉਹਦੀ ਫੋਟੋ ਖਿੱਚ ਲਓ ਯਾਰ, ਮੁੰਡਾ ਆ ਗਿਆ ਨਾਲ ਬਾਅਦ ਚ ਆ ਗਿਆ।
ਆ ਜਾਓ, ਆ ਜਾਓ।
ਆ ਨਾ ਥੋੜਾ ਬੈਨਰ ਤੇਰੇ ਨੂੰ ਘੁਮਾ ਲੈਣਗੇ ਥੱਲੇ, ਬਹੁਜਨ ਭੀਮ ਆਰਮੀ ਪੰਜਾਬ ਸੰਗਠਨ।
ਮੈਂ ਕਹਿੰਦਾ ਇੱਕ ਮੂਹਰੇ ਬੈਨਰ ਲੈ ਕੇ ਜਾਂ ਉੱਚਾ ਕਰਕੇ।
ਆ ਜਾ ਉਰੇ ਆ, ਇੱਕ ਮਿੰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਬੜੀ ਮਾਣ ਵਾਲੀ ਗੱਲ ਆ, ਖੁਸ਼ੀ ਵਾਲੀ ਗੱਲ ਆ, ਕਿਉਂਕਿ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ ਬਹੁਜਨ ਭੀਮ ਆਰਮੀ ਪੰਜਾਬ ਸੰਗਠਨ ਵੱਲੋਂ ਨਗਰ ਬੱਸੀਆਂ ਦੇ ਭਾਈ ਜਗਜੀਤ ਸਿੰਘ ਜੋ ਕਿ ਫੁੱਟਬਾਲ ਦੇ ਕੋਚਿੰਗ ਦਿੰਦੇ ਨੇ ਗਰਾਊਂਡ ਦੇ ਵਿੱਚ ਰੋਜ਼ ਬੱਚਿਆਂ ਨੂੰ, ਸੋ ਅੱਜ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ। ਅਸੀਂ ਭਾਈ ਜਗਜੀਤ ਸਿੰਘ ਨੂੰ ਬੇਨਤੀ ਕਰਦੇ ਹਾਂ ਵੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਬੱਚੇ ਹੋਰ ਜੁੜਨ ਤੇ ਨਾਲ ਹੀ ਸਾਡੇ ਸੰਗਠਨ ਵੱਲੋਂ ਇਹਨਾਂ ਬੱਚਿਆਂ ਨੂੰ ਅਸੀਂ ਹੋਰ ਵੀ ਕੋਸ਼ਿਸ਼ ਕਰਾਂਗੇ ਵਰਦੀਆਂ ਵਗੈਰਾ ਜਾਂ ਬੂਟ ਵਗੈਰਾ ਜੋ ਵੀ ਸਾਡੇ ਸੰਗਠਨ ਵੱਲੋਂ ਸਹਿਯੋਗ ਦੇਵਾਂਗੇ।
ਵਰਦੀਆਂ ਵਗੈਰਾ।
ਸੋ ਅਸੀਂ ਭਾਈ ਜਗਜੀਤ ਸਿੰਘ ਜੀ ਨਾਲ ਗੱਲ ਕਰਨਾ ਚਾਹੁੰਦੇ ਹਾਂ। ਸੋ ਭਾਈ ਜਗਜੀਤ ਸਿੰਘ ਜੀ ਨੂੰ ਆਓ ਆਪਾਂ ਮਿਲਦੇ ਹਾਂ।
ਦੋ ਰੁਕ ਹੁਣ।
ਭੀਮ ਜੈ ਭਾਰਤ ਜੈ ਜੈ ਭੀਮ, ਜੈ ਭਾਰਤ, ਜੈ ਸੰਵਿਧਾਨ।
ਮਹਿਲਾ ਮੰਡਲ ਦਾ ਨਾਮ ਮੈਂ ਭੁੱਲ ਗਿਆ।
ਸੋ ਜੋ ਅੱਜ ਤਗਮੇ ਨਾਲ ਬੱਸੀਆਂ ਦੇ ਛੋਟੇ ਬੱਚਿਆਂ ਦੀ ਟੀਮ ਨੂੰ ਸਨਮਾਨਿਤ ਕੀਤਾ ਗਿਆ, ਭਾਈ ਜਗਜੀਤ ਸਿੰਘ ਜੋ ਕਿ ਫੁੱਟਬਾਲ ਦੇ ਕੋਚਮੈਨ ਨੇ ਤੇ ਸਾਡੀ ਸੰਸਥਾ ਦੇ ਸੰਸਥਾਪਕ ਜਸਵੀਰ ਸਿੰਘ ਜੀ ਕੋਟੜਾ, ਭੈਣ ਸੰਤੋਸ਼ ਕੁਮਾਰੀ ਤੇ ਸਾਡੇ ਬੱਸੀਆਂ ਦੇ ਮਹਿਲਾ ਮੰਡਲ ਦੇ ਪ੍ਰਧਾਨ ਪਰਮਜੀਤ ਕੌਰ, ਉਪ ਪ੍ਰਧਾਨ ਜੋ ਕਿ ਰਮਨਦੀਪ ਕੌਰ ਤੇ ਸਾਡੇ ਬੱਸੀਆਂ ਦੇ ਜ਼ਿਲ੍ਹਾ ਪ੍ਰਧਾਨ ਸਤਪਾਲ ਸਿੰਘ ਸੱਤਾ, ਤਰਸੇਮ ਸਿੰਘ ਜੀ ਬੱਸੀਆਂ ਦੇ ਪ੍ਰਧਾਨ ਨੇ ਜੋ ਉਹ ਵੀ ਸਾਡੇ ਦੇ ਸਾਹਮਣੇ। ਅਸੀਂ ਸਾਰੀ ਟੀਮ, ਜਿੰਨੀ ਵੀ ਸਾਡੇ ਸੰਗਠਨ ਦੀ ਟੀਮ ਆ, ਉਹਨਾਂ ਦਾ ਧੰਨਵਾਦ ਕਰਦੇ ਜਿਨ੍ਹਾਂ ਨੇ ਆਪਣੇ ਥੋੜ੍ਹੇ ਥੋੜ੍ਹੇ ਪੈਸੇ ਦੇ ਵਿੱਚੋਂ ਇਹ ਮੈਡਲ ਤਿਆਰ ਕਰਕੇ ਇਹਨਾਂ ਬੱਚਿਆਂ ਨੂੰ ਦਿੱਤੇ। ਆਉਣ ਵਾਲੇ ਸਮੇਂ ਵਿੱਚ ਵੀ ਉਮੀਦ ਕਰਦੇ ਹਾਂ ਕਿ ਅਸੀਂ ਇਹਨਾਂ ਬੱਚਿਆਂ ਦਾ ਹੋਰ ਸਾਥ ਦਈਏ। ਜੈ ਭੀਮ, ਜੈ ਭਾਰਤ, ਜੈ ਸੰਵਿਧਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।